ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਬਲਾਚੌਰ ਪਹੁੰਚੇ ਨੇ ਰਾਣਾ ਬਲਾਚੌਰੀਆ ਦੇ ਘਰ। ਉਸਦੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਪ੍ਰਤਾਪ ਬਾਜਵਾ ਗਏ ਨੇ। ਰਾਣੇ ਦੀ ਮੌਤ ਤੇ ਦੁੱਖ ਜਤਾਇਆ ਗਿਆ ਹੈ। ਉਹਨਾਂ ਕਿਹਾ ਕਿ ਕਈ ਕਾਂਗਰਸੀ ਕਈ ਕਾਂਗਰਸੀ ਵਰਕਰ ਵੀ ਉਹਨਾਂ ਦੇ ਨਾਲ ਮੌਜੂਦ ਨੇ ਔਰ ਪ੍ਰਤਾਪ ਸਿੰਘ ਬਾਜਵਾ ਨੇ ਇਸ ਮੌਕੇ ਤੇ ਪੰਜਾਬ ਸਰਕਾਰ ਤੇ ਨਿਸ਼ਾਨੇ ਸਾਧੇ। ਪੰਜਾਬ ਦੀ ਮਾੜੀ ਕਾਨੂੰਨ ਵਿਵਸਥਾ ਦੇ ਚੱਲਦੇ ਉਹਨਾਂ ਕਿਹਾ ਕਿ ਬਹੁਤ ਪਰਿਵਾਰਾਂ ਨੂੰ ਆਪਣੇ ਨੌਜਵਾਨ ਪੁੱਤ ਗਵਾਉਣੇ ਪੈ ਰਹੇ ਨੇ। ਪ੍ਰਤਾਪ ਸਿੰਘ ਬਾਜਵਾ ਵੱਲੋਂ ਪੰਜਾਬ ਦੀ ਅਮਨ ਕਾਨੂੰਨ ਦੀ ਸਥਿਤੀ ਤੇ ਸਵਾਲ ਚੱਕੇ ਗਏ। ਆਮ ਆਦਮੀ ਪਾਰਟੀ ਨੂੰ ਘੇਰਿਆ ਗਿਆ। ਬਲਾਚੌਰ ਦੇ ਵਿੱਚ ਰਾਣਾ ਬਲਾਚੌਰੀਆ ਦੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਪ੍ਰਤਾਪ ਸਿੰਘ ਬਾਜਵਾ ਉਹਨਾਂ ਦੇ ਘਰ ਪਹੁੰਚੇ ਸੀ।
ਦੇਖੋ, ਅੱਜ ਰਾਣਾ ਡਿਗਵਿਜੇ ਸਿੰਘ, ਜਿਨ੍ਹਾਂ ਨੂੰ ਰਾਣਾ ਬਲਾਚੌਰੀਏ ਦੇ ਨਾਂ ਨਾਲ ਜਾਣਿਆ ਜਾਂਦਾ, ਬੜੇ ਮਸ਼ਹੂਰ ਇੱਥੋਂ ਦੇ ਸਪੋਰਟਸ ਪ੍ਰਮੋਟਰ ਸਨ ਐਂਡ ਸਪੈਸ਼ਲੀ ਆਪ ਵੀ ਇੱਕ ਪਹਿਲਵਾਨ ਵੀ ਸਨ, ਬਾਡੀ ਬਿਲਡਰ ਵੀ ਸਨ। ਉਹਨਾਂ ਦੀ ਆਪਣੀ ਟੀਮ, ਜੋ ਮੈਨੂੰ ਦੱਸਿਆ ਗਿਆ, ਸਾਰੇ ਪੰਜਾਬ ਦੇ ਵਿੱਚ ਟੌਪ ਦੇ ਕਬੱਡੀ ਦੇ ਪਲੇਅਰ ਸਾਰੇ ਪੰਜਾਬ ਚੋਂ ਇਕੱਠੇ ਕਰਕੇ ਸਾਰੇ ਮਸ਼ਹੂਰ ਟੂਰਨਾਮੈਂਟਸ ਦੇ ਵਿੱਚ ਜੇਤੂ ਟੀਮ ਵੀ ਉਹਨਾਂ ਦੀ ਰਹਿੰਦੀ ਸੀ। ਬੜੀ ਬਦਕਿਸਮਤੀ ਦੀ ਗੱਲ ਹੈ ਕਿ ਅਜੇ ਦਸ ਦਿਨ ਸ਼ਾਦੀ ਨੂੰ ਨਹੀਂ ਸੀ ਹੋਏ ਤੇ ਉਹਨਾਂ ਨੂੰ ਗੈਂਗਸਟਰਸ ਦੇ ਹੱਥੋਂ ਉਹਨਾਂ ਦੀ ਹੱਤਿਆ ਕਰ ਦਿੱਤੀ ਗਈ ਹੈ ਤੇ ਅਜੇ ਤੱਕ ਪੁਲਿਸ ਨੇ ਇਸ ਕੇਸ ਦੇ ਵਿੱਚ ਕੋਈ ਮੇਜਰ ਬ੍ਰੇਕ ਥਰੂ ਨਹੀਂ ਦੱਸੀ। ਜਦੋਂ ਘਰ ਬਾਰੇ ਪੁੱਛਦੇ ਨੇ, ਇਹੀ ਦੱਸਦੇ ਨੇ ਕਿ ਇਨਵੈਸਟੀਗੇਸ਼ਨ ਚੱਲ ਰਹੀ ਹੈ। ਬੜੀ ਸ਼ਰਮ।